ਆਪਣੀ ਫੁੱਲਾਂ ਦੀ ਹੈ ਜੀ, ਮੈਰੀਗੋਲਡ ਦੀ, ਅਤੇ ਇਹ 'ਚ ਕਈ ਕਿਸਮਾਂ ਨੇ, ਸਿਆਲ ਵਾਲੀਆਂ, ਗਰਮੀ ਵਾਲੀਆਂ ਜੀ। ਮਤਲਬ ਸਾਰਾ ਸਾਲ ਅਸੀਂ ਉਗਾਉਂਦੇ ਹਾਂ ਇਹਨਾਂ ਨੂੰ।
ਕਦੋਂ ਸ਼ੁਰੂਆਤ ਕੀਤੀ ਸੀ?
ਇਹ ਜੀ ਅਸੀਂ 12 'ਚ ਕਰੀ ਦੀ ਪਹਿਲੇ ਸਾਲ। ਚਲੋ ਹੌਲੀ ਹੌਲੀ ਜਿਵੇਂ ਜਿਵੇਂ ਸਾਡੇ ਲਿੰਕ ਬਣਦੇ ਗਏ, ਉੱਦਾਂ ਅਸੀਂ ਇਹਨੂੰ ਵਧਾਉਂਦੇ ਗਏ ਜੀ। ਠੀਕ ਹੈ ਜੀ, ਹੁਣ ਮਾਰਕੀਟ ਹੈਗੀ ਸਾਡੀ ਲਿੰਕ, ਜਿੰਨੇ ਕੁ ਅਸੀਂ ਲਾ ਲੈਂਦੇ ਉਨੇ ਕੁ ਸਾਡੇ ਵਿਕ ਜਾਂਦੇ ਨੇ। ਜਿਵੇਂ ਕੋਈ ਆਫ ਸੀਜ਼ਨ ਹੈ, ਚਲੋ ਮੰਦਾ ਚੰਗਾ ਕਰਕੇ ਰੇਟ ਅਪ ਡਾਊਨ ਹੁੰਦਾ ਰਹਿੰਦਾ ਦਾ ਜੀ, ਉਹਦੇ ਹਿਸਾਬ ਨਾਲ ਅਸੀਂ ਠੀਕ ਹੈ, ਸਾਡਾ ਵਿਕ ਜਾਂਦਾ ਜਿੰਨਾ ਕੁ ਅਸੀਂ ਉਗਾਉਂਦੇ ਇਹਨੂੰ। ਠੀਕ ਹੈ, ਕਿਸਾਨ ਜੇ ਲਾ ਲਓ ਜੀ, ਕਣਕ ਝੋਨਾ ਤਾਂ ਉਹ 'ਚ ਲੇਬਰ ਦਾ ਐਡਾ ਹੈ ਨਹੀਂ, ਜਿਵੇਂ ਇਹ 'ਚ ਲੇਬਰ ਦਾ ਜ਼ਿਆਦਾ ਆ, ਆਪ ਮਿਹਨਤ ਕਰਨੀ ਪੈਂਦੀ ਹੈ ਜੀ। ਹਾਂ, ਜੇ ਕਿਸੇ ਮੇਰੇ ਕਿਸਾਨ ਭਰਾ ਨੇ ਇਹ ਫੁੱਲ ਲਾਉਣੇ ਨੇ ਜੀ, ਪਨੀਰੀ ਹੈ, ਉਹ ਆਪਣੇ ਗੁਰਿੰਦਰ ਭਾਜੀ ਨੇ ਜੀ, ਉਹਨਾਂ ਦਾ ਨੰਬਰ ਪਾ ਦਾਂਗੇ ਆਪਾਂ ਵੀਡੀਓ 'ਤੇ। ਤੁਸੀਂ ਜੇ ਕਿਸੇ ਨੇ ਨਵੀਂ ਖੇਤੀ ਸ਼ੁਰੂ ਕਰਨੀ ਹੈ, ਉਹਨਾਂ ਤੋਂ ਇਹ ਸਿਆਲ ਦੀ ਲਾ ਲਓ, ਜਾਫਰੀ ਆਪਣੇ ਵੀ ਹੁੰਦੀ ਹੈ ਪਨੀਰੀ ਜੀ, ਉਹਨਾਂ ਰਾਹੀਂ ਮਿਲ ਜੂਗੀ ਉਹਨਾਂ ਨੂੰ। ਅਤੇ ਜਿਹੜੀ ਗਰਮੀ ਵਾਲਾ ਲੱਡੂ ਗੇਂਦਾ, ਮੇਨ ਤਾਂ ਬੀਜ ਦੀ ਹੁੰਦਾ ਜੀ, ਪਨੀਰੀ ਲਾ ਲਓ ਜੇ ਉਹ ਅਗਲੇ ਨੂੰ ਮਿਲਦੀ ਹੈ, ਵਧੀਆ ਬੀਜ ਮਿਲਦਾ ਕੁਆਲਿਟੀ ਦਾ, ਗਾਹਾਂ ਉਹ ਫੁੱਲ ਵਧੀਆ ਗਾਹਾਂ ਸਪਲਾਈ ਗਾਹਾਂ ਕਰੂਗਾ ਜੀ ਅਗਲਾ ਮਿਹਨਤ ਨਾਲ, ਗਾਹਾਂ ਲਿੰਕ ਅਗਲੇ ਦੇ ਆਪਦੀ ਹਿੰਮਤ ਹੈ ਜੀ, ਜਿਵੇਂ ਜਿਵੇਂ ਮਾਰਕੀਟ ਬਣਾ ਲੂ, ਮਤਲਬ ਉਹ ਖੇਤੀ ਕਰ ਸਕਦਾ ਫਿਰ।
ਜਿਹੜੀ ਫੁੱਲਾਂ ਦੀ ਖੇਤੀ ਹੈ, ਮੇਨਲੀ ਆਪਣੇ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੇ ਨੇ ਲੂਜ਼ ਫਲਾਰ ਅਤੇ ਇੱਕ ਹੁੰਦੇ ਨੇ ਕੱਟ ਫਲਾਰ ਅਤੇ ਸੀਡ ਜਿਹੜਾ ਆਪਾਂ ਪ੍ਰੋਡਿਊਸ ਕਰਦੇ ਹਾਂ। ਉਹਦੇ ਵਿੱਚ ਮੇਨਲੀ ਜਿਹੜੀ ਆਪਣੇ ਸੰਗਰੂਰ ਜ਼ਿਲ੍ਹੇ 'ਚ ਕੀਤੀ ਜਾਂਦੀ ਹੈ, ਉਹਦੇ ਵਿੱਚ ਇੱਕ ਤਾਂ ਹੈਗਾ ਆਪਣੇ ਸੀਡ ਦਾ ਕੰਮ, ਉਹ ਮੇਨਲੀ ਆਪਣੇ ਮਲੇਰਕੋਟਲਾ ਜਾਂ ਇੱਕ ਗਿੱਦੜਿਆਣੀ ਪਿੰਡ ਆ, ਉਹਦੇ ਵਿੱਚ ਮੇਨਲੀ ਸੀਡਸ ਦਾ ਕੰਮ ਕੀਤਾ ਜਾਂਦਾ। ਅਤੇ ਇਸ ਤੋਂ ਇਲਾਵਾ ਜਿਹੜਾ ਆਪਣੇ ਮੈਰੀਗੋਲਡ ਆ, ਗੇਂਦਾ, ਲੂਜ਼ ਫਲਾਰ, ਉਹਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਹੀ ਜਿਹੜੇ ਆਪਣੇ ਕਿਸਾਨ ਨੇ ਪੇਤਨੀ ਕਲਾਂ ਅਤੇ ਉੱਥੇ ਸੁਖਦੇਵ ਸਿੰਘ ਨੇ, ਅਤੇ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਇਹਦੀ ਖੇਤੀ ਕਰਦੇ ਆ ਰਹੇ ਨੇ।
ਕੇਵਲ 4 ਏਕੜ ਜ਼ਮੀਨ ਵਿੱਚ ਖੇਤੀ ਕਰ ਰੋਜ਼ਾਨਾ ਭਰਨਾ ਚਾਹੁੰਦੇ ਹੋ ਜੇਕਰ ਤੁਸੀਂ ਵੀ ਨੋਟਾਂ ਨਾਲ ਜੇਬਾਂ, ਤਾਂ ਇਹ ਖਾਸ ਰਿਪੋਰਟ ਹੈ ਤੁਹਾਡੇ ਲਈ। ਸੂਝਵਾਨ ਕਿਸਾਨ ਨੇ ਇੱਕ ਵਿੱਘੇ ਤੋਂ ਸ਼ੁਰੂ ਕਰ ਅੱਜ ਕਰ ਰਿਹਾ ਹੈ ਆਮ ਕਿਸਾਨ ਨਾਲੋਂ ਦੁੱਗਣੀ ਕਮਾਈ। ਕਣਕ ਝੋਨੇ ਦੇ ਫਸਲੀ ਚੱਕਰ ਨੂੰ ਛੱਡ ਗੇਂਦੇ ਦੇ ਫੁੱਲਾਂ ਦੀ ਖੇਤੀ ਚੋਂ ਨੌਜਵਾਨ ਕਿਸਾਨ ਕਮਾ ਰਿਹਾ ਹੈ ਲਗਭਗ 7 ਤੋਂ 8 ਲੱਖ ਰੁਪਏ ਸਾਲਾਨਾ। ਜੀ ਹਾਂ, ਗੱਲ ਕਰਦੇ ਹਾਂ ਅੱਜ ਦੇ ਸਮੇਂ ਵਿੱਚ ਖੇਤੀ ਨੂੰ ਕਿਸਾਨ ਘਾਟੇ ਦਾ ਧੰਦਾ ਦੱਸ ਰਹੇ ਨੇ। ਨੌਜਵਾਨ ਆਪਣੀਆਂ ਜ਼ਮੀਨਾਂ ਵੇਚ ਕੇ ਰੋਜ਼ਗਾਰ ਦੀ ਭਾਲ ਵਿੱਚ ਵਿਦੇਸ਼ਾਂ ਵੱਲ ਜਾ ਰਹੇ ਨੇ, ਪਰ ਜੇ ਅਸੀਂ ਹਜੇ ਵੀ ਨਾ ਸੰਭਲੇ ਤਾਂ ਆਉਣ ਵਾਲੇ ਸਮੇਂ ਵਿੱਚ ਖੇਤੀ ਹੋਰ ਵੀ ਘਾਟੇ ਦਾ ਸੌਦਾ ਬਣ ਜਾਵੇਗੀ।
ਬਾਈ ਜੀ, ਕੀ ਨਾਮ ਆ ਆਪਣਾ?
ਸੁਖਦੀਪ ਵੀਰੇ।
ਕਿਹੜਾ ਪਿੰਡ ਹੈਗਾ?
ਪੇਦਨੀ ਕਲਾਂ।
ਕਿਸ ਚੀਜ਼ ਦੀ ਤੁਸੀਂ ਖੇਤੀ ਕਰਦੇ ਹੋ ਤੇ ਕਦੋਂ ਤੋਂ ਕਰਦੇ ਹੋ?
ਖੇਤੀ ਆਪਣੀ ਫੁੱਲਾਂ ਦੀ ਹੈ ਜੀ, ਮੈਰੀਗੋਲਡ ਦੀ, ਅਤੇ ਇਹ 'ਚ ਕਈ ਕਿਸਮਾਂ ਨੇ, ਸਿਆਲ ਵਾਲੀਆਂ, ਗਰਮੀ ਵਾਲੀਆਂ ਜੀ। ਮਤਲਬ ਸਾਰਾ ਸਾਲ ਅਸੀਂ ਉਗਾਉਂਦੇ ਹਾਂ ਇਹਨਾਂ ਨੂੰ।
ਕਦੋਂ ਸ਼ੁਰੂਆਤ ਕੀਤੀ ਸੀ?
ਇਹ ਜੀ ਅਸੀਂ 12 'ਚ ਕਰੀ ਦੀ ਪਹਿਲੇ ਸਾਲ। ਚਲੋ ਹੌਲੀ ਹੌਲੀ ਜਿਵੇਂ ਜਿਵੇਂ ਸਾਡੇ ਲਿੰਕ ਬਣਦੇ ਗਏ, ਉੱਦਾਂ ਅਸੀਂ ਇਹਨੂੰ ਵਧਾਉਂਦੇ ਗਏ ਜੀ।
ਤਾਂ ਹੁਣ ਕਿਵੇਂ ਦੇਖਦੇ ਹੋ ਤਜਰਬਾ ਲੰਮੇ ਸਮੇਂ?
ਠੀਕ ਹੈ ਜੀ, ਹੁਣ ਮਾਰਕੀਟ ਹੈਗੀ ਸਾਡੀ ਲਿੰਕ, ਜਿੰਨੇ ਕੁ ਅਸੀਂ ਲਾ ਲੈਂਦੇ ਉਨੇ ਕੁ ਸਾਡੇ ਵਿਕ ਜਾਂਦੇ ਨੇ।
ਹੂੰ।
ਜਿਵੇਂ ਕੋਈ ਆਫ ਸੀਜ਼ਨ ਹੈ, ਚਲੋ ਮੰਦਾ ਚੰਗਾ ਕਰਕੇ ਰੇਟ ਅਪ ਡਾਊਨ ਹੁੰਦਾ ਰਹਿੰਦਾ ਦਾ ਜੀ, ਉਹਦੇ ਹਿਸਾਬ ਨਾਲ ਅਸੀਂ ਠੀਕ ਹੈ ਸਾਡਾ ਵਿਕ ਜਾਂਦਾ ਜਿੰਨਾ ਕੁ ਅਸੀਂ ਉਗਾਉਂਦੇ ਜੀ ਇਹਨੂੰ।
ਹੂੰ। ਹੂੰ। ਹੁਣ
ਮਤਲਬ 4 ਕੁ ਏਕੜ ਤੱਕ ਸਾਡਾ ਰੱਖਿਆ ਇਹਦੇ ਲਈ ਰਕਬਾ, ਜਿਵੇਂ 2 ਏਕੜ ਹੁਣ ਸਾਡੇ ਇਹ ਚੱਲਦੇ ਨੇ, ਅਸੀਂ 2 ਕੁ ਅੱਗੇ ਮੂਹਰੇ ਜਿਵੇਂ 3-3 ਵਿੱਘੇ ਕਰਕੇ ਲਾਓ ਇਹਦੇ ਲੱਗਦੇ ਰਹਿੰਦੇ ਜੀ।
ਹੂੰ। ਤਾਂ ਕਿਵੇਂ ਦੇਖਦੇ ਹੋ ਕਿ ਜਿਹੜਾ ਝੋਨਾ ਤੇ ਕਣਕ ਦੀ ਖੇਤੀ ਹੈ, ਉਹਦੇ ਨਾਲ ਕਿਵੇਂ ਲੱਗਦਾ ਫਰਕ ਪੈਂਦਾ?
ਠੀਕ ਹੈ ਜੀ, ਕਣਕ ਝੋਨੇ 'ਚ ਐਂ ਵੀ ਲੇਬਰ ਖਰਚਾ ਹੈ ਨਹੀਂ ਜੀ, ਇਹ 'ਚ ਐਂ ਵੀ ਆਪ ਵੀ ਲੇਬਰ ਨਾਲ ਰਹਿ ਕੇ ਮਤਲਬ ਜ਼ਿਆਦਾ ਮਿਹਨਤ ਦਾ ਕੰਮ ਹੈ ਜੀ, ਕਿਉਂ ਮਸ਼ੀਨਰੀ 'ਤੇ ਜੀ ਇੰਨੀ ਕੋਈ ਜ਼ਿਆਦਾ ਲੋੜ ਨਹੀਂ ਜੀ, ਜ਼ਿਆਦਾ ਲੇਬਰ ਦੀ ਹੈ ਜੀ, ਕਿਉਂ ਜ਼ਿਆਦਾ ਮਿਹਨਤ ਨਾਲ ਦਾ ਜੀ ਉਹ ਹੈ ਜੀ। ਸਬਜ਼ੀ ਦਾ ਲਾ ਲਓ, ਇਹ ਲਾ ਲਓ, ਜਿੰਨੀ ਮਿਹਨਤ ਕਰ ਲਾਂਗੇ ਉਨਾ ਆਪੇ ਲੇਬਰ ਬਚਾ ਕੇ ਵੱਧ ਮੁਨਾਫਾ ਹੋ ਜਾਂਦਾ ਜੀ।
ਹੂੰ।
ਮਾਰਕੀਟਿੰਗ ਕਿਵੇਂ ਹੁੰਦੀ ਹੈ ਭਾਜੀ?
ਮਾਰਕੀਟ ਇਹਦੀ ਹੈ ਜੀ, ਕੋਈ ਮੰਡੀ ਬੋਰਡ ਰਾਹੀਂ ਤਾਂ ਹੈ ਨਹੀਂ ਸਿਸਟਮ ਇਹਦਾ ਜੀ, ਇਹਦਾ ਦੁਕਾਨਾਂ 'ਤੇ ਨੇ ਜੀ, ਆਪਣੇ ਧੂਰੀ ਨੇ 3-4 ਦੁਕਾਨਾਂ, ਜਾਂ ਲਾ ਲਓ ਬਰਨਾਲੇ, ਜਿੱਥੇ ਜਿੱਥੇ ਸਾਡੇ ਹੈਗੇ ਲਿੰਕ ਜੀ। ਚਲੋ ਦੁਕਾਨਾਂ ਵਾਲੇ ਜਿਵੇਂ ਔਡਰ ਆਉਂਦੇ ਨੇ ਜੀ, ਕੋਈ ਪ੍ਰੋਗਰਾਮ, ਉਹ ਸਾਨੂੰ ਬੁੱਕ ਕਰਾਉਂਦੇ ਨੇ, ਅਸੀਂ ਉਹਨਾਂ ਨੂੰ ਸਪਲਾਈ ਕਰਦੇ ਨੇ।
ਕੀ ਰੇਟ ਵਿਕਦਾ ਭਾਜੀ? ਘੱਟ ਤੋਂ ਘੱਟ ਕੀ ਵਿਕਦਾ, ਵੱਧ ਤੋਂ ਵੱਧ ਕਿਵੇਂ ਵਿਕਦਾ?
ਰੇਟ ਇਹਦਾ ਜੀ, ਰੇਟ ਇਹਦਾ ਤਿਉਹਾਰਾਂ ਨਾਲ ਹੈ ਜੀ। ਅਸੀਂ 7 ਰੁਪਈਏ ਤੋਂ ਲੈ ਕੇ ਇਹ 120 ਰੁਪਈਏ ਤੱਕ ਹੀ ਵੇਚਿਆ ਜੀ। ਮਤਲਬ ਜਿਵੇਂ ਕੋਈ ਤਿਉਹਾਰ ਆ ਗਿਆ, ਦੀਵਾਲੀ ਹੈ, ਲਾ ਲਓ ਨਰਾਤੇ ਨੇ, ਜਗਰਾਤੇ ਜਿਵੇਂ ਆਪਣੇ ਇਹ ਹੁੰਦੇ ਨੇ ਪ੍ਰੋਗਰਾਮ, ਸ਼ਿਵਰਾਤਰੀ ਹੋ ਗਈ ਜੀ, ਜਾਂ ਲਾ ਲਓ ਵਿਆਹ ਇਹਨਾਂ ਦੇ ਪ੍ਰੋਗਰਾਮ, ਉੱਦਾਂ ਇਹਦੇ ਹਿਸਾਬ ਨਾਲ ਰੇਟ ਵੱਧਦੇ ਜਾਂਦੇ ਨੇ ਜੀ। ਜੇ ਆਫ ਸੀਜ਼ਨ ਹੈ ਤਾਂ ਇਹਦਾ ਫਿਰ 7 ਰੁਪਈਏ ਵੀ ਅਸੀਂ ਵੇਚਿਆ ਜੀ। ਮਤਲਬ ਆਪ ਲੇਬਰ ਵੀ ਅਸੀਂ ਪੱਲਿਓ ਖਰਚਾ ਪੈ ਜਾਂਦਾ ਸਾਡਾ ਜੀ, ਕਈ ਵਾਰ ਇੱਦਾਂ ਤਾਂ ਚੜ੍ਹਾਅ ਆਉਂਦਾ ਰਹਿੰਦਾ ਜੀ ਇਹ 'ਚ।
ਕੁੱਲ ਮਿਲਾ ਕੇ ਮੁਨਾਫਾ ਕਣਕ ਝੋਨੇ ਨਾਲੋਂ ਹੈਗਾ?
ਮੁਨਾਫਾ ਕਣਕ ਝੋਨੇ ਨੂੰ ਆਇਆ ਜੀ, ਉਹ 'ਚ ਲੇਬਰ, ਇਹ 'ਚ ਵੱਧ ਲੇਬਰ ਲਾ ਲਓ, ਆਪ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਸਾਨੂੰ 18-20 ਹਜ਼ਾਰ ਲਾ ਲਓ ਅਸੀਂ ਵਿੱਘੇ ਦਾ 6 ਮਹੀਨੇ ਦਾ ਅਸੀਂ ਕੱਢਿਆ ਹੈ ਨਿਚੋੜ ਸਾਰਾ ਸਾਲ ਦਾ। ਕੋਈ ਰੇਟ ਲਓ ਮਹਿੰਗਾ ਵਿਕ ਗਿਆ ਜੀ, ਕੋਈ ਘੱਟ ਵਿਕ ਗਿਆ, ਸਾਨੂੰ ਇਹਦੇ ਨਾਲ 18-20 ਹਜ਼ਾਰ ਵਿੱਘੇ ਦਾ ਬਚ ਜਾਂਦਾ ਜੀ।
ਹਾਂ, 6 ਮਹੀਨੇ ਦਾ ਕਿ ਸਾਲ ਦਾ?
6 ਮਹੀਨਿਆਂ ਦਾ ਜੀ।
ਸਾਲ ਦਾ 40,000 ਰੁਪਏ ਬਚ ਜਾਂਦਾ ਲਗਭਗ।
ਹਾਂ ਜੀ ਹਾਂ, ਲਾ ਲਓ ਜੀ, ਕਈ ਵਾਰ ਕੋਈ ਘਾਟਾ ਵੀ ਹੋ ਜਾਂਦਾ, ਕਿਵੇਂ ਐਤਕੀ ਸਿਆਲ 'ਚ ਕੋਰਾ ਪੈ ਗਿਆ ਜੀ, ਸਾਡੀ 2 ਮਹੀਨੇ ਫਸਲ ਹੀ ਨਹੀਂ ਹੋਈ ਜੀ, ਮਤਲਬ ਸਾਰੇ ਹੀ ਉਹ ਵਿੱਚ ਹੀ ਹੋ ਗਿਆ ਜੀ। ਕੋਈ ਹੁਣ ਲਓ ਜਿਵੇਂ ਹੁਣ ਰੇਟ ਵੱਧ ਗਿਆ, ਤਿਉਹਾਰ ਆ ਗਏ ਜੀ, ਹੁਣ 4 ਰੁਪਏ ਵੱਧ ਬਣ ਗਏ, ਕੋਈ ਮੰਦੇ 'ਚ ਕੋਈ ਚੰਗੇ ਜੀ, ਲੋਟ ਹੈ ਜੀ। ਮਤਲਬ 60
ਕੁੱਲ ਮਿਲਾ ਕੇ ਇੱਕ ਸਾਲ ਦੀ ਜਿਹੜੀ ਖੇਤੀ ਹੈ, ਪ੍ਰਤੀ ਏਕੜ ਦੇ ਹਿਸਾਬ ਨਾਲ ਕਿੰਨੇ ਕੁ ਦਾ ਮੁਨਾਫਾ ਹੋ ਜਾਂਦਾ?
ਮੁਨਾਫਾ ਤਾਂ ਇਹ ਹੈ ਜੀ, ਕੋਈ ਤਿਉਹਾਰ ਆ ਗਏ ਜਿਵੇਂ ਪਿੱਛੇ ਵੋਟਾਂ ਦੀਆਂ ਫਰਵਰੀ 'ਚ ਆਪਣੇ ਲਾ ਲਓ, ਉਦੋਂ ਤੇਜ਼ੀ ਰਹੀ ਜੀ, ਮੂਹਰੇ ਤਿਉਹਾਰ ਲਗਾਤਾਰ ਤੇਜ਼ੀ ਆਈ ਗਈ, ਜਾਂ ਕੋਈ ਐਤਕੀ ਮੌਸਮ ਜਿਵੇਂ ਬਰਸਾਤ ਜ਼ਿਆਦਾ ਹੋ ਗਈ, ਕੋਈ ਏਰੀਆ ਮਰ ਗਿਆ ਫੁੱਲਾਂ ਦਾ, ਮਤਲਬ ਤੇਜ਼ੀ ਰਹਿ ਗਈ ਜੀ। ਮਤਲਬ ਇਹਦਾ ਕੋਈ ਪੱਕਾ ਤਾਂ ਹੈ ਨਹੀਂ ਆਪਾਂ ਨੂੰ, ਅਸੀਂ ਉਹ ਮੋਟਾ ਜਿਹਾ ਲਾਇਆ ਵੀ 18-20 ਹਜ਼ਾਰ ਅਸੀਂ ਵਿੱਘੇ ਦਾ ਏਰੀਆ ਜਾਂ ਬਚ ਜਾਂਦਾ ਸਾਨੂੰ ਜੀ 6 ਮਹੀਨਿਆਂ ਦਾ ਜੀ।
ਬਾਈ ਜੀ, ਹੁਣ ਕਿਵੇਂ ਕੀ ਕਹਿਣਾ ਚਾਹੁੰਦੇ ਹੋ ਹੋਰ ਕਿਸਾਨਾਂ ਨੂੰ ਜਿਹੜੇ ਸਿਰਫ ਕਣਕ ਝੋਨੇ 'ਚ ਲੱਗੇ ਹੋਏ?
ਠੀਕ ਹੈ, ਕਿਸਾਨ ਜੇ ਲਾ ਲਓ ਜੀ ਕਣਕ ਝੋਨਾ ਤਾਂ ਉਹ 'ਚ ਲੇਬਰ ਦਾ ਐਡਾ ਹੈ ਨਹੀਂ, ਜਿਵੇਂ ਇਹ 'ਚ ਲੇਬਰ ਦਾ ਜ਼ਿਆਦਾ ਆ, ਆਪ ਮਿਹਨਤ ਕਰਨੀ ਪੈਂਦੀ ਹੈ ਜੀ। ਹਾਂ, ਜੇ ਕਿਸੇ ਮੇਰੇ ਕਿਸਾਨ ਭਰਾ ਨੇ ਇਹ ਫੁੱਲ ਲਾਉਣੇ ਨੇ ਜੀ, ਪਨੀਰੀ ਹੈ, ਉਹ ਆਪਣੇ ਗੁਰਿੰਦਰ ਭਾਜੀ ਨੇ ਜੀ, ਉਹਨਾਂ ਦਾ ਨੰਬਰ ਪਾ ਦਾਂਗੇ ਆਪਾਂ ਵੀਡੀਓ 'ਤੇ। ਤੁਸੀਂ ਜੇ ਕਿਸੇ ਨੇ ਨਵੀਂ ਖੇਤੀ ਸ਼ੁਰੂ ਕਰਨੀ ਹੈ, ਉਹਨਾਂ ਤੋਂ ਇਹ ਸਿਆਲ ਦੀ ਲਾ ਲਓ ਜਾਫਰੀ ਆਪਣੇ ਵੀ ਹੁੰਦੀ ਹੈ ਪਨੀਰੀ ਜੀ, ਉਹਨਾਂ ਰਾਹੀਂ ਮਿਲ ਜੂਗੀ ਉਹਨਾਂ ਨੂੰ। ਅਤੇ ਜਿਹੜੀ ਗਰਮੀ ਵਾਲਾ ਲੱਡੂ ਗੇਂਦਾ, ਮੇਨ ਤਾਂ ਬੀਜ ਦੀ ਹੁੰਦਾ ਜੀ, ਪਨੀਰੀ ਲਾ ਲਓ ਜੇ ਉਹ ਅਗਲੇ ਨੂੰ ਮਿਲਦੀ ਹੈ, ਵਧੀਆ ਬੀਜ ਮਿਲਦਾ ਕੁਆਲਿਟੀ ਦਾ, ਗਾਹਾਂ ਉਹ ਫੁੱਲ ਵਧੀਆ ਗਾਹਾਂ ਸਪਲਾਈ ਗਾਹਾਂ ਕਰੂਗਾ ਜੀ ਅਗਲਾ ਮਿਹਨਤ ਨਾਲ, ਗਾਹਾਂ ਲਿੰਕ ਅਗਲੇ ਦੇ ਆਪਦੀ ਹਿੰਮਤ ਹੈ ਜੀ, ਜਿਵੇਂ ਜੇ ਮਾਰਕੀਟ ਬਣਾ ਲੂ, ਮਤਲਬ ਉਹ ਖੇਤੀ ਕਰ ਸਕਦਾ ਇਹਦੇ ਲਈ।
ਕਿੰਨੀ ਕਿਸਮ ਦਾ ਗੇਂਦਾ ਲਾਉਂਦੇ?
ਕਿਸਮ ਜੀ ਇਹ 5-6 ਕਿਸਮਾਂ ਨੇ ਇਹਦੀਆਂ ਸਾਲ ਦੀਆਂ ਜੀ। ਜਿਵੇਂ ਗਰਮੀ ਵਾਲਾ ਸਾਡਾ ਹੁਣ ਚੱਲਦਾ ਜੀ, ਇਹ ਮਈ 'ਚ ਕਾਟਿੰਗ ਲਾਈ ਦੀ ਸੀ, ਮਤਲਬ ਬੂਟੇ ਤੋਂ ਟਾਹਣੀਆਂ ਵੱਢ ਕੇ ਉਹ ਕਲਕੱਤੇ ਆਉਂਦੀ ਆਪਣੀ ਨਰਸਰੀਆਂ 'ਚੋਂ ਜੀ, ਮਤਲਬ ਪ੍ਰਾਈਵੇਟ ਸਿਸਟਮ ਆ ਉਹਨਾਂ ਦਾ, ਉੱਥੋਂ ਪਨੀਰੀ ਮੰਗਵਾ ਕੇ ਕਿਸਾਨਾਂ ਨੂੰ ਸਾਰੇ ਮਤਲਬ ਸਪਲਾਈ ਕਰਦੇ ਨੇ ਜੀ। ਅਸੀਂ ਵੀ ਉਹਨਾਂ ਰਾਹੀਂ ਮੰਗਾਈ ਹੈ ਜੀ। ਚਲੋ ਇਹ ਲਾਈ ਤੀ ਜੀ, ਹੁਣ ਮੂਹਰੇ ਦੋ ਕਿਸਮ ਦੋ ਵਾਰ ਲੋ ਇਹਦੇ ਲੱਗ ਗਏ ਜੀ, ਇੱਕ ਇਹਦਾ ਬੀਜ ਵਾਲਾ ਲੱਗਦਾ ਫਰਵਰੀ 'ਚ ਜੀ, ਅਤੇ ਹੁਣ ਆਪਣੀ ਇਹ ਸਿਆਲ ਵਾਲੀ ਜਾਫਰੀ ਹੈ, ਸੱਠੀ ਜੀ, ਦੀਵਾਲੀ ਵਾਲੀ ਹੋ ਗਈ, ਗਾਹਾਂ ਲੋਹੜੀ ਵਾਲੀ, ਮਤਲਬ ਤਿੰਨ ਵਰਾਇਟੀਆਂ ਚਾਰ ਇਹ 'ਚ ਨੇ ਜੀ। ਉਹ ਅਸੀਂ ਤਿੰਨ ਤਿੰਨ ਮਹੀਨਿਆਂ ਕਰਕੇ ਦੋ ਦੋ ਲਓ ਉਹਦੇ ਲਾਉਂਦੇ ਰਹਿੰਦੇ ਉਵੇਂ ਸਮੇਂ ਸਾਨੂੰ ਤਿਉਹਾਰਾਂ ਦਾ ਜਿਵੇਂ ਉਹ ਚੱਲੀ ਜਾਂਦਾ ਜੀ ਸਾਡਾ, ਮਤਲਬ ਸਾਰਾ ਸਾਲ ਸਾਡੇ ਲਵੇ ਫੁੱਲ ਤਕਰੀਬਨ ਰਹਿੰਦਾ ਜੀ। ਮੌਸਮ ਹੈ ਕੋਈ ਘੱਟ ਜਾਂਦਾ ਕਈ ਵਾਰ, ਕੋਈ ਮੌਸਮ 'ਤੇ ਜਾਂ ਨਹੀਂ ਚੱਲਿਆ, ਠੰਡਾ ਜਾਂ ਆਪਣਾ ਜ਼ਿਆਦਾ ਗਰਮੀ ਦੀ ਥੋੜ੍ਹਾ ਜਿਹਾ ਇਹਨੂੰ ਮੌਸਮ ਦਾ ਪੈਂਦਾ ਜੀ ਮਾਰ, ਬਾਕੀ ਤਕਰੀਬਨ ਸਾਰਾ ਸਾਲ ਅਸੀਂ ਰੱਖਦੇ ਹਾਂ ਜੀ।
ਪਰ ਉੱਥੇ ਹੀ ਗੱਲ ਕਰਦੇ ਹਾਂ ਸੰਗਰੂਰ ਦੇ ਪਿੰਡ ਪੇਂਦਲੀ ਕਲਾਂ ਦਾ ਨੌਜਵਾਨ ਕਿਸਾਨ ਸੁਖਦੀਪ ਸਿੰਘ, ਜਿਸ ਨੇ 4 ਏਕੜ ਜ਼ਮੀਨ ਦੇ ਵਿੱਚ ਪੂਰਾ ਸਾਲ ਮੌਸਮ ਦੇ ਹਿਸਾਬ ਦੇ ਨਾਲ ਗੇਂਦੇ ਦੇ ਫੁੱਲਾਂ ਦੀ ਖੇਤੀ ਕੀਤੀ ਤੇ ਅਲੱਗ-ਅਲੱਗ ਕਿਸਮਾਂ ਦੀ ਖੇਤੀ ਕਰ ਆਪਣੇ ਕਿੱਤੇ ਵਿੱਚ 4 ਗੁਣਾ ਵਾਧਾ ਵੀ ਕੀਤਾ ਤੇ ਆਪਣੇ ਹੀ ਪਿੰਡ ਦੀਆਂ ਔਰਤਾਂ ਨੂੰ ਰੋਜ਼ਗਾਰ ਵੀ ਦੇ ਰਿਹਾ ਹੈ। ਸੁਖਦੀਪ ਦਾ ਕਹਿਣਾ ਹੈ ਕਿ ਫੁੱਲਾਂ ਦੀ ਖੇਤੀ ਦੇ ਵਿੱਚ ਮਿਹਨਤ ਹੈ, ਪਰ ਰੋਜ਼ਾਨਾ ਕਿਸਾਨ ਦੀ ਕਮਾਈ ਹੁੰਦੀ ਹੈ। ਕਣਕ ਝੋਨੇ ਦੀ ਫਸਲ ਦੇ ਵਿੱਚ 6 ਮਹੀਨੇ ਬਾਅਦ ਕਿਸਾਨ ਦੀ ਜੇਬ ਵਿੱਚ ਪੈਸਾ ਆਉਂਦਾ ਹੈ, ਪਰ ਫੁੱਲਾਂ ਦੀ ਖੇਤੀ ਨਾਲ ਰੋਜ਼ਾਨਾ ਫੁੱਲ ਵਿਕਦੇ ਨੇ। ਉੱਥੇ ਹੀ ਜਦੋਂ ਬਾਗਬਾਨੀ ਵਿਭਾਗ ਸੰਗਰੂਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਬਾਗਬਾਨੀ ਵਿਭਾਗ ਦੇ ਅਫਸਰ ਅਮਨਦੀਪ ਕੌਰ ਨੇ ਦੱਸਿਆ ਕਿ ਕਿਸਾਨਾਂ ਨੂੰ ਫੁੱਲਾਂ ਦੀ ਖੇਤੀ ਨਾਲ ਜੋੜਨ ਲਈ ਸਰਕਾਰ ਵੱਲੋਂ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ, ਜਦਕਿ 40% ਸਬਸਿਡੀ ਦੇ ਨਾਲ-ਨਾਲ ਹਰ ਤਰ੍ਹਾਂ ਦੇ ਖੇਤੀ ਸੰਦ ਵੀ ਮੁਹੱਈਆ ਕਰਵਾਏ ਜਾਣਗੇ।
ਅਮਨਪ੍ਰੀਤ ਕੌਰ ਜੀ।
Department ma'am?
Department ਬਾਗਬਾਨੀ ਵਿਭਾਗ।
ਮੈਮ, ਜਿਹੜੀ ਫਲਾਵਰਸ ਦੀ ਖੇਤੀ ਕਿਸਾਨ ਕਰ ਰਹੇ ਨੇ, ਸੁਖਦੇਵ ਸਿੰਘ ਕਿਸਾਨ ਜਿਹੜਾ ਪੇਦਨੀ ਕਲਾਂ ਕਰ ਰਿਹਾ, ਕਿਸ ਤਰੀਕੇ ਨਾਲ ਕੀ ਡਿਪਾਰਟਮੈਂਟ ਦੇ ਵੱਲੋਂ ਉਹਨੂੰ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ ਅਤੇ ਫੁੱਲਾਂ ਦੀ ਖੇਤੀ ਹੁੰਦੀ ਕਿਸ ਤਰੀਕੇ ਨਾਲ ਜੀ?
ਹਾਂਜੀ, ਜਿਹੜੀ ਫੁੱਲਾਂ ਦੀ ਖੇਤੀ ਹੈ ਮੇਨਲੀ ਆਪਣੇ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੱਕ ਹੁੰਦੇ ਨੇ ਲੂਜ਼ ਫਲਾਰ ਅਤੇ ਇੱਕ ਹੁੰਦੇ ਨੇ ਕੱਟ ਫਲਾਰ ਅਤੇ ਸੀਡ ਜਿਹੜਾ ਆਪਾਂ ਪ੍ਰੋਡਿਊਸ ਕਰਦੇ ਹਾਂ। ਉਹਦੇ ਵਿੱਚ ਮੇਨਲੀ ਜਿਹੜੀ ਆਪਣੇ ਸੰਗਰੂਰ ਜ਼ਿਲ੍ਹੇ 'ਚ ਕੀਤੀ ਜਾਂਦੀ ਹੈ, ਉਹਦੇ ਵਿੱਚ ਇੱਕ ਤਾਂ ਹੈਗਾ ਆਪਣੇ ਸੀਡ ਦਾ ਕੰਮ, ਉਹ ਮੇਨਲੀ ਆਪਣੇ ਮਲੇਰਕੋਟਲਾ ਜਾਂ ਇੱਕ ਗਿੱਦੜਿਆਣੀ ਪਿੰਡ ਆ, ਉਹਦੇ ਵਿੱਚ ਮੇਨਲੀ ਸੀਡਸ ਦਾ ਕੰਮ ਕੀਤਾ ਜਾਂਦਾ। ਅਤੇ ਇਸ ਤੋਂ ਇਲਾਵਾ ਜਿਹੜਾ ਆਪਣੇ ਮੈਰੀਗੋਲਡ ਹੈ, ਗੇਂਦਾ, ਲੂਜ਼ ਫਲਾਰ, ਉਹਦੀ ਜਿਹੜੀ ਖੇਤੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਹੀ ਜਿਹੜੇ ਆਪਣੇ ਕਿਸਾਨ ਨੇ ਪੇਦਨੀ ਕਲਾਂ ਅਤੇ ਉੱਥੇ ਸੁਖਦੇਵ ਸਿੰਘ ਨੇ, ਅਤੇ ਉਹ ਕਾਫੀ ਲੰਬੇ ਸਮੇਂ ਤੋਂ ਜਿਹੜੇ ਇਹਦੀ ਖੇਤੀ ਕਰਦੇ ਆ ਰਹੇ ਨੇ।
ਅਤੇ ਮੈਮ, ਕਿਸ ਤਰੀਕੇ ਨਾਲ ਪੂਰੇ ਸੀਜ਼ਨ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਵੀਟ ਅਤੇ ਪੈਡੀ ਦੇ ਇਕੁਅਲ ਜਿਹੜੀ ਇਹ ਫਸਲ ਲਗਾ ਰਹੇ ਨੇ, ਤਾਂ ਉਹ ਮੌਸਮ ਦੇ ਹਿਸਾਬ ਨਾਲ ਕਿਹੜੇ ਕਿਹੜੇ ਚੱਲਦੇ ਨੇ ਫੁੱਲ ਜੀ?
ਹਾਂਜੀ, ਇੱਕ ਤਾਂ ਆਪਣਾ ਮੇਨਲੀ ਲੱਡੂ ਗੇਂਦਾ ਹੁੰਦਾ, ਇਹ ਤਾਂ ਗਰਮੀ ਗਰਮੀ ਚੱਲਦਾ ਆਪਣਾ। ਅਤੇ ਇਸ ਤੋਂ ਇਲਾਵਾ ਜਿਹੜਾ ਆਪਣਾ ਇੱਕ ਅਰਲੀ ਜਾਫਰੀ ਅਤੇ ਮੇਨ ਜਾਫਰੀ ਆਪਾਂ ਕਹਿ ਦਿੰਦੇ ਹਾਂ, ਅਤੇ ਮੇਨਲੀ ਸਰਦੀ ਦੇ ਵਿੱਚ ਜਿਹੜਾ ਇਹਦਾ ਫਲਾਵਰ ਆਉਂਦਾ ਅਤੇ ਇਹਦੇ ਵਿੱਚ ਮੇਨਲੀ ਜਿਹੜੇ ਤਿਉਹਾਰ ਨੇ ਆਪਣੇ, ਗੁਰਪੁਰਬ ਹੋ ਗਿਆ, ਦੀਵਾਲੀ ਹੋ ਗਿਆ, ਇਹ ਦੁਸਹਿਰਾ, ਇਹ ਸਾਰੇ ਕਵਰ ਹੋ ਜਾਂਦੇ ਨੇ ਇਹਦੇ ਵਿੱਚ, ਕਿਉਂਕਿ ਉਹ ਕਾਫੀ ਜ਼ਿਆਦਾ ਮੁਨਾਫਾ ਲੈ ਲੈਂਦੇ ਨੇ ਅਤੇ ਇਹਦੇ ਵਿੱਚ ਰੇਟ ਹੈ ਜਿਹੜਾ ਲਗਭਗ 80, 90, 100 ਰੁਪਏ ਕਿੱਲੋ ਤੱਕ ਵੀ ਚਲਿਆ ਜਾਂਦਾ।
ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ, ਅਗਰ ਫਾਰਮਰਸ ਨੇ ਇੱਧਰ ਮੂਵ ਹੋਣਾ ਹੋਊਗਾ ਤਾਂ ਡਿਪਾਰਟਮੈਂਟ ਦੇ ਵੱਲੋਂ ਕੀ ਹੈਲਪ ਕੀਤੀ ਜਾਂਦੀ ਹੈ ਉਹਦੀ?
ਡਿਪਾਰਟਮੈਂਟ ਵੱਲੋਂ ਜਿੱਦਾਂ ਜੇ ਗੇਂਦਾ ਲਾਉਂਦੇ ਨੇ ਤਾਂ 16,000 ਰੁਪਇਆ ਪ੍ਰਤੀ ਹੈਕਟੇਅਰ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ।
ਅਤੇ ਇਸ ਤੋਂ ਇਲਾਵਾ ਜੇ ਕੋਈ ਵੀ ਹੋਰ ਮਸ਼ੀਨੀਕਰਨ ਦੇ ਵਿੱਚ ਕੋਈ ਉਹਨੇ ਛੋਟਾ ਪੰਪ ਲੈਣਾ, ਪਾਵਰ ਟਿੱਲਰ ਲੈਣਾ ਅਤੇ ਕੋਈ ਟਰੈਕਟਰ ਵਾਲਾ ਵੱਡਾ ਪੰਪ ਲੈਣਾ, ਉਸ ਦੇ ਉੱਪਰ ਵੀ 40% ਸਬਸਿਡੀ ਹੈ।
ਲੱਗਦਾ ਕਿ ਅਗਰ ਫਾਰਮਰਸ ਵੀਟ ਜਾਂ ਪੈਡੀ ਨੂੰ ਛੱਡ ਕੇ ਇੱਧਰ ਆਉਣ ਤਾਂ ਜ਼ਮੀਨੀ ਪਾਣੀ ਵੀ ਬਚੂਗਾ ਅਤੇ ਉੱਦਾਂ ਵੀ ਉਹਨਾਂ ਨੂੰ ਕਾਫੀ ਫਾਇਦਾ ਹੈਗਾ ਜੀ।
ਹਾਂਜੀ, ਡੈਫੀਨੇਟਲੀ ਹੋਏਗਾ।
ਉੱਥੇ ਹੀ ਦੱਸ ਦਈਏ ਕਿ ਛੋਟਾ ਕਿਸਾਨ ਆਪਣੇ ਹੀ ਖੇਤ ਵਿੱਚ ਫੁੱਲਾਂ ਦੀ ਖੇਤੀ ਕਰੇ ਤਾਂ ਉਹ ਵਧੀਆ ਕਮਾਈ ਕਰ ਸਕਦਾ ਹੈ। ਸਭ ਤੋਂ ਵੱਡਾ ਜ਼ਮੀਨ ਦਾ ਪਾਣੀ ਬਚਦਾ ਹੈ, ਕਿਉਂਕਿ ਫੁੱਲਾਂ ਦੀ ਖੇਤੀ ਵਿੱਚ ਝੋਨੇ ਦੇ ਨਾਲੋਂ 10 ਗੁਣਾ ਘੱਟ ਪਾਣੀ ਦੀ ਖਪਤ।